ਜੈ ਹਿੰਦ ਦੋਸਤੋ, ਆਪਾਂ ਇਸ ਟਾਈਮ ਖੜ੍ਹੇ ਹਾਂ ਸਿੰਘਪੁਰੇ। ਸਿੰਘਪੁਰੇ ਜਿਹੜਾ ਇਹ ਟਰੀਟਮੈਂਟ ਪਲਾਂਟ ਲੱਗਿਆ ਹੋਇਆ ਜ਼ੀਰਕਪੁਰ ਦਾ ਖੇਤਰ ਦਾ, ਜਿਹੜਾ treatment plant, sewerage treatment plant ਇੱਥੇ ਲੱਗਿਆ ਹੋਇਆ, ਜਿਸ ਦੇ ਕਾਰਨ ਜਿਹੜੀ ਪਿੱਛੇ ਪਿੱਛੇ ਲੱਗਦੀਆਂ ਜਿਹੜਾ ਖੇਤ ਹੈ, ਉਹਨਾਂ ਦੀਆਂ ਫਸਲਾਂ ਹਮੇਸ਼ਾ ਖਰਾਬ ਹੋ ਜਾਂਦੀਆਂ। ਜਿਹੜੇ ਜ਼ਮੀਂਦਾਰ ਹੈ, ਉਹਨਾਂ ਨੇ ਇਹ ਦੋਸ਼ ਲਗਾਇਆ ਕਿ ਜਿਹੜਾ ਟਰੀਟਮੈਂਟ ਪਲਾਂਟ ਹੈ, ਉਹਦਾ ਪਾਣੀ ਓਵਰਫਲੋ ਹੁੰਦਾ ਰਹਿੰਦਾ, ਜਿਸ ਦੇ ਕਾਰਨ ਉਹਨਾਂ ਦੀਆਂ ਫਸਲਾਂ ਖਰਾਬ ਹੋ ਜਾਂਦੀਆਂ, ਪਰ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੀ ਕਦੇ ਨਹੀਂ ਸੁਣਦਾ, ਬਲਕਿ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ। ਜ- ਤੁਸੀਂ ਦੇਖ ਰਹੇ ਹੋ ਉਰੇ ਜਿਹੜੀ ਕੰਧ ਹੈ, ਇਹ ਕੰਧ ਵੀ ਵਾਰ-ਵਾਰ ਗਿਰ ਜਾਂਦੀ ਹੈ। ਘਟੀਆ ਕਿਸਮ ਦੀ ਇੱਕ ਕੰਧ ਇਹ ਵਾਰ-ਵਾਰ ਬਣਾਉਂਦੇ ਆ ਅਤੇ ਵਾਰ-ਵਾਰ ਇਹ ਕੰਧ ਡਿੱਗ ਜਾਂਦੀ ਹੈ, ਜਿਸ ਕਾਰਨ ਇਹਨਾਂ ਦੀ ਫਸਲ ਹੈ ਜਿਹੜੀ ਉਹ ਤਬਾਹ ਹੋ ਜਾਂਦੀ ਹੈ। ਇਸ ਤੋਂ ਇਲਾਵਾ ਜਿਹੜਾ ਟਰੀਟਮੈਂਟ ਪਲਾਂਟ ਦਾ ਪਾਣੀ ਹੈ, ਉਹ ਵੀ ਇਹ ਜਿਹੜੇ ਅਧਿਕਾਰੀ ਆ ਖੇਤਾਂ ਵਾਲੇ ਪਾਸੇ ਛੱਡ ਦਿੰਦੇ ਆ, ਜਿਸ ਕਾਰਨ ਫਸਲ ਖਰਾਬ ਹੋ ਜਾਂਦੀ ਹੈ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ।
ਮੇਰੇ ਗੋਲਡੀ ਨਾਮ ਹੈ ਜੀ।
ਕੀ ਪ੍ਰੋਬਲਮ ਕੀ ਆ ਰਹੀ ਹੈ?
ਪ੍ਰੋਬਲਮ ਤੇ ਇਹ ਹੋਇਆ ਜੀ, ਮੈਂ ਜਦ ਵੀ ਖੇਤ ਤਿਆਰ ਕਰਿਆ ਜੀ, ਇਹਨਾਂ ਨੇ ਮੇਰਾ ਕਈ ਵਾਰੀ ਨੁਕਸਾਨ ਕਰ ਦਿਆ ਸੀ ਸੀਵਰ ਪਲਾਂਟ ਵਾਲਿਆਂ ਨੇ ਜੀ।
ਅੱਛਾ।
ਕਈ ਵਾਰੀ ਪਹਿਲਾਂ ਮੇਰੀ ਜੀਰੀ, ਮੈਂ ਐਡੀ ਐਡੀ ਜੀਰੀ ਖੜੀ ਸੀ ਜਦ ਇਹ ਦੁਬਾਰਾ ਡਿੱਗੀ ਤੀ ਜੀ।
ਅੱਛਾ।
ਉਸ ਤੋਂ ਬਾਅਦ ਇਹਨਾਂ ਨੇ ਅੱਜ ਤੱਕ ਮੈਨੂੰ ਕੋਈ ਨ- ਨੁਕਸਾਨ ਨਹੀਂ ਦਿਆ। ਮੈਂ ਕਈ ਵਾਰੀ ਮੈਂ ਜੇਈ ਨੂੰ ਮਿਲਿਆ, ਐਸਡੀ ਨੂੰ ਮਿਲਿਆ ਜੀ।
ਅੱਛਾ।
ਮੈਨੂੰ ਅੱਜ ਤੱਕ ਕੋਈ ਨੇ ਨ- ਅ- ਨੁਕਸਾਨ ਨਹੀਂ ਮੇਰਾ ਦਿੱਤਾ ਜੀ।
ਅੱਛਾ ਜੀ।
ਫਿਰ ਦੁਬਾਰਾ ਜੀ ਮੈंने ਜੀਰੀ ਵੱਢ ਲਈ, ਬਾਅਦ ਮੈंने ਖੇਤ ਤਿਆਰ ਕਰਿਆ ਜੀ ਪੂਰਾ। ਖੇਤ ਤਿਆਰ ਕਰਕੇ ਜੀ ਪੂਰਾ ਮੈंने ਡੌਲਾਂ ਵੀ ਕੱਢ ਦਿੱਤੀ। ਇਹਨਾਂ ਨੇ ਰਾਤ ਨੂੰ ਫਿਰ ਪਾਣੀ ਇਸ ਤੇ ਉੱਪਰ ਤੇ ਪਾਣੀ ਡਿੱਗਦਾ ਜੀ, ਪੂਰਾ ਖੇਤ ਫਿਰ ਖਰਾਬ ਕਰ ਦਿਆ ਜੀ।
ਹੂੰ। ਅੱਛਾ ਜੀ।
ਫਿਰ ਮੈਂ ਦੁਬਾਰਾ ਇਹਨਾਂ ਨੂੰ ਕਿਹਾ ਜੀ, ਐਸਡੀਓ ਕਹਿ ਰਿਹਾ ਮੈਨੂੰ ਮੈਂ ਤੇਰਾ ਤੇਰਾ ਸਾਰਾ ਨੁਕਸਾਨ ਦਵਾ ਦਾਂਗਾ।
ਹਾਂ।
ਹਮੇ ਢਿੱਲੋਂ ਨਾਲ ਹੀ ਬਾਤ ਹੋ ਲਈ, ਕਹਾ ਉਦੇਵੀਰ ਨਾਲ ਵੀ ਗੱਲ ਹੋ ਲਈ ਮੇਰੀ।
ਅੱਛਾ।
ਦੋ ਐਮਸੀ ਆ ਦੀ, ਇੱਕ ਸਿੰਘਪੁਰੇ ਦਾ ਐਮਸੀ ਜੀ, ਇੱਕ ਮੇਰੇ ਬਿਸ਼ਨਪੁਰੇ ਦਾ ਐਮਸੀ।
ਹੂੰ।
ਦੋ ਆ ਕੇ ਮੈਨੂੰ ਦੱਸ ਕੇ ਗਏ, ਤੇਰਾ ਨੁਕਸਾਨ ਹਮ ਦਵਾਵਾਂਗੇ ਕਹਾ ਜੀ।
ਹੂੰ ਹੂੰ।
ਤੇ ਜਦ ਵੀ ਇਹਨਾਂ ਨੇ ਕਹਿ ਰਿਹਾ ਮੈਨੂੰ ਮਿੱਠੀ ਗੋਲੀ ਦੀ ਹੈ ਇਹਨਾਂ ਦੀ, ਕਹਿ ਰਿਹਾ ਦੀਵਾਰ ਚੱਕ ਲੈਂਦੇ, ਮੇਰੇ ਦੀਵਾਰ ਹੋ ਜਾਂਦੇ ਜੀ ਕਾ।
ਅੱਛਾ।
तो ਉਸ ਤੋਂ ਬਾਅਦ ਹੀ ਦੀਵਾਰ ਵੀ ਕਰਨ ਲੱਗੇ। ਜਿੱਦਨੇ ਦੁਬਾਰਾ ਦੀਵਾਰ ਕਰੀ ਆ, ਦੇਖ ਲਈ ਇੰਟਾਂ ਨੇ ਇਸਤਰੀ ਚੱਕ ਲਈ, ਨਵੀਂ ਇੰਟ ਦੁਬਾਰਾ ਲਾ ਕੇ ਦੀਵਾਰ ਕਰੀ ਆ ਜਿਨ੍ਹਾਂ ਨੇ। ਹਾਲੇ ਹਫਤਾ ਹੋਇਆ ਨਹੀਂ ਦੀਵਾਰ ਹੋਈ ਨੂੰ, ਦੁਬਾਰਾ ਦੀਵਾਰ ਗਿਰ ਗਈ ਹੈ, ਮੇਰਾ ਦੁਬਾਰਾ ਫੇਰ ਨੁਕਸਾਨ ਕਰ ਦੇ।
ਅੱਛਾ ਜੀ। ਅੱਛਾ।
ਐਸਡੀਓ ਮੈਂ ਉਸ ਦਿਨ ਆਪਣਾ ਦੱਸਿਆ ਮੈਂ ਸਾਰਾ, ਮੈਨੂੰ ਮੇਰੀ ਗੱਲ ਐਸਡੀਓ ਲੜਨੇ ਨੂੰ ਆਇਆ ਸਮਾਂ।
ਕੀ ਕਹਿੰਦਾ?
ਮੈंने इनका सामान ਚੱਕ ਕੇ ਬਾਹਰ ਫੇਂਕ ਦਿਆ ਤਾ ਜੀ।
ਹੂੰ।
ਮੈਂ ਕਿਹਾ ਮੇਰਾ ਮਲਬਾ ਚੱਕੋ ਪਹਿਲਾਂ ਇੱਧਰ ਦੇ।
ਹਾਂ।
ਨਹੀਂ, ਇਹਨਾਂ ਨੇ ਮਲਬਾ ਹੀ ਚੱਕਿਆ, ਨਾਲੇ ਪੈਸੇ ਲਈ ਦੀਵਾਰ ਕਾ ਮਲਬਾ ਚੱਕਿਆ ਨਹੀਂ ਜੀ ਹਲੇ ਇਹਨਾਂ ਨੇ, ਤੇ ਦੀਵਾਰ ਦੁਬਾਰਾ ਫੇਰ ਡਿੱਗ ਗਈ ਡਿੱਗ ਗਈ।
ਅੱਛਾ ਜੀ।
ਹੁਣ ਤੱਕ ਮੇਰਾ ਕੋਈ ਨੁਕਸਾਨ ਨਹੀਂ ਦਿੱਤਾ ਇਹਨਾਂ ਨੇ। ਹੁਣ ਮੈਂ ਨਾ ਇਹਨਾਂ ਦੀ ਇੱਟਾਂ ਚੱਕਣ ਦੇਣੀ ਜੀ ਜਦ ਤੱਕ ਮੇਰਾ ਨੁਕਸਾਨ ਨਹੀਂ ਮਿਲਦਾ ਜੀ।
ਠੀਕ ਹੈ।
ਠੀਕ ਹੈ ਨਹੀਂ, ਜਦ ਤੱਕ ਨਾ ਦੀਵਾਰ ਹੋਣ ਦੇ ਜੀ। ਮੈਂ ਕਿ ਮੈਂ ਠੇਕਾ ਭਰੀ ਬੈਠਾ ਜੀ, ਮੇਰਾ ਅੱਜ ਤੱਕ ਕੋਈ ਨੁਕਸਾਨ ਨਹੀਂ ਮੈਨੂੰ ਮਿਲਿਆ ਜੀ।
ਨਾਲੇ ਭਾਜੀ, ਜਿਹੜੇ ਬੰਦੇ ਨਾ ਰਾਤ ਨੂੰ ਰਹਿੰਦੇ ਆ, ਉਹ ਵੀ ਲਾਪਰਵਾਹੀ ਕਰਦੇ ਆ ਬਹੁਤ।
ਅੱਛਾ।
ਕੱਲ ਉਹ ਦੇਖ ਲਓ ਸਾਹਮਣੇ ਕੋਠਾ, ਦੋ ਕਿੱਲਿਆਂ ਦੇ ਦੂਰ ਹੈ। ਮੈਨੂੰ ਜਿਸ ਟਾਈਮ ਦੀਵਾਰ ਗਿਰੀ ਹੈ, ਉੱਥੇ ਤੇ ਦੀਵਾਰ ਦੀ ਆਵਾਜ਼ ਸੁਣੀ ਬਹੁਤ ਵੀ ਬਹੁਤ ਜ਼ਿਆਦਾ ਆਵਾਜ਼ ਆਈ। ਮੈਂ ਕਿਹਾ ਕੁਛ ਨਾ ਕੁਛ ਹੋਇਆ, ਮੈਂ ਦੇਖਣਾ ਇੱਧਰ।
ਐਡੀ ਦੀਵਾਰ ਗਿਰਨੀ ਆਵਾਜ਼।
ਇਹ ਦੀਵਾਰ ਇੱਥੇ ਗਿਰ ਗਈ ਸੀਗੀ ਤੇ ਪਾਣੀ ਚੱਲ ਰਿਹਾ ਸੀਗਾ ਪੂਰਾ। ਇੱਥੇ ਅੰਦਰ ਦੋ ਬੰਦੇ ਬੈਠੇ ਸੀ, ਉਹਨਾਂ ਨੂੰ ਨਹੀਂ ਸੁਣਿਆ ਹੈਗਾ ਅੰਦਰ ਬੈਠਿਆਂ ਨੂੰ, ਤੇ ਮੈਂ ਉੱਥੇ ਚੱਲ ਕੇ ਆਇਆ।
ਵੀ ਇਹ ਦੀਵਾਰ ਗਿਰ ਗਈ। ਮੈਂ ਕਿਹਾ ਪਾਣੀ ਤੋਂ ਬੰਦ ਕਰ ਲਓ ਥੋੜੀ, ਦੀਵਾਰ ਤੋਂ ਗਿਰ ਗਈ। ਕਹਿ ਰਿਹਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਜੀ। ਕਹਾ
ਇਹ ਜਾਣ ਬੁੱਝ ਕੇ ਤੇ ਨਹੀਂ ਪਾਣੀ ਛੱਡਦੇ ਕਿਤੇ?
ਜਾਣ ਬੁੱਝ ਕੇ ਛੱਡ ਰਹੇ ਜੀ ਨੇ।
ਜਾਣ ਬੁੱਝ ਕੇ ਵੀ ਕੁਛ ਨੰਗੈਲੀ ਕਰਦੇ ਆ ਜੀ ਬਹੁਤ ਜ਼ਿਆਦਾ।
ਵੀ ਮੈਨੂੰ ਐਸਡੀਓ ਨੂੰ ਉਦਣ ਐਸਡੀਓ ਨੇ ਮੈਨੂੰ ਇਹ ਕਿਹਾ, ਕਹਿੰਦਾ ਤੇਰੇ ਠੇ- ਤੇਰੇ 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 ਕੋਲ ਠੇਕੇ ਤੇ? ਮੈਂ ਹਾਂਜੀ। ਕਹਿੰਦਾ ਤੂੰ ਠੇਕਾ ਛੱਡ ਕੇ ਭੱਜ ਜਾ, ਕਹਿੰਦਾ ਤੇਰਾ ਠੇਕਾ ਪੂਰਾ ਹੋ ਗਿਆ। ਮੈਂ ਨਹੀਂ ਤਾਂ ਪੰਦਰਾਂ ਜੂਨ ਤੱਕ ਆ। ਕਹਿੰਦਾ ਤੂੰ ਛੱਡ ਕੇ ਭੱਜ ਜਾਗਾ, ਆਪਣੇ ਹੋਰ ਪਾਸੇ ਲੈ ਲੈ ਕਰਾ, ਇਹ ਤਾਂ ਕੰਮ ਇਹੀ ਇਦਾਂ ਹੀ ਹੋਵੇਗਾ ਜੀ।
ਕੌਣ ਐਸਡੀਓ?
ਐਸਡੀਓ ਪਤਾ ਨਹੀਂ, ਨਾਮ ਨਹੀਂ ਪਤਾ ਮੈਨੂੰ ਜੀ, ਉਹਨੇ ਪਤਾ ਹੋਣਾ ਫਕੀਰੀ ਨੂੰ ਬਈ, ਉਹ ਹੈ ਵੀ ਨਹੀਂ ਸੀ ਉਹ, ਉਹਨੂੰ ਪਤਾ ਹੋਣਾ ਜੀ।
ਅੰਦਰ ਗੱਲ ਕਰਾ ਦੇਣੀ, ਬੈਠੇ ਹੋਣਾ।
ਉਹਨੇ ਮੈਨੂੰ ਧਮਕੀ ਦੀ ਪੂਰੀ, ਕਹਿੰਦਾ ਤੇਰੀ ਮੈਂ ਰਬਤ ਕਰਾ ਦਾਂਗਾ। ਮੈਨੂੰ ਐ ਵੀ ਕਿਹਾ ਜੀ, ਮੇਰੇ ਕੋਲ ਰਿਕਾਰਡਿੰਗ ਪਈ ਆ।
ਤੁਹਾਡਾ ਕੀ ਪ੍ਰੋਬਲਮ ਆ ਰਹੀ ਹੈ?
ਜਸਵਿੰਦਰ ਸਿੰਘ ਜੀ। ਇਹ ਪ੍ਰੋਬਲਮ ਇਹ ਆ ਜੀ, ਛੇ ਮਹੀਨੇ ਹੋ ਗਏ ਸਾਡਾ ਖੇਤ ਇਹ ਖਾਲੀ ਪਿਆ। ਜਦੋਂ ਵੀ ਅਸੀਂ ਇਹਨੂੰ ਤਿਆਰ ਕਰਦੇ ਆ, ਇਹ ਰਾਤ ਨੂੰ ਪਾਣੀ ਛੱਡ ਦਿੰਦੇ ਆ। ਕਦੀ ਕਹਿੰਦੇ ਸਾਡਾ ਟ੍ਰਿਪ ਹੋ ਗਿਆ, ਕਦੀ ਕੁਛ ਹੋ ਗਿਆ। ਓਵਰਫਲੋ ਦੇਖੋ ਜੀ, ਸਾਡਾ ਓਵਰਫਲੋ ਹੁੰਦਾ ਇੱਧਰ।
ਅੱਛਾ ਜੀ।
ਬੀਜਣ ਤੇ ਅਸੀਂ ਛੇ ਮਹੀਨੇ ਹੋ ਗਏ ਖਾਲੀ ਪਿਆ ਕੇ, ਜਦੋਂ ਵੀ ਵਾਹੁੰਦੇ, ਹੁਣ ਪਰਸੋਂ ਵਾਹਿਆ ਦਾ, ਤੁਹਾਡੇ ਸਾਹਮਣੇ ਫੇਰ ਗਿੱਲਾ ਪਾਣੀ ਛੱਡਤਾ।
ਅੱਛਾ, ਕਿਹੜਾ ਪਾਣੀ, ਗੰਦਾ ਪਾਣੀ ਹੈ?
ਇਹ ਗੰਦਾ ਪਾਣੀ, ਲੈਟਰਿੰਗ ਵਾਲਾ ਪਾਣੀ ਛੱਡਦੇ ਜੀ।
ਅੱਛਾ।
ਇਹ ਕਹਿੰਦੇ ਓਵਰ ਹੋ ਗਿਆ, ਅੱਗੇ ਨੂੰ ਕਿਉਂ ਨਹੀਂ ਓਵਰ ਹੁੰਦਾ? ਅੱਗੇ ਨੂੰ ਪੂਰੇ ਖੇਤ ਖਾਲੀ ਆ ਜੀ, ਕਦੇ ਨਹੀਂ ਓਵਰ ਹੋਇਆ।
ਅੱਛਾ ਅੱਛਾ।
ਹੁਣ ਛੇ ਮਹੀਨੇ ਹੋ ਗਏ ਸਾਡਾ ਖੇਤ ਨਹੀਂ ਵਾਹਣ ਦੇ ਰਹੇ। ਕਦੀ ਭਈਏ ਨੂੰ ਗਾਲਾਂ ਕੱਢਦੇ ਆ ਜੀ ਵੀ ਤੇਰੇ ਤੇ ਥਾਣਾ ਪਰਚਾ ਦਰਜ ਕਰਾ ਦਾਂਗੇ, ਥਾਣੇ ਮੈਂ ਕਰਾ ਦਾਂਗੇ। ਹੁਣ ਕੰਧ ਦੇਖੋ, ਪਹਿਲੇ ਉਹ ਚੁਕਵਾ ਕੇ ਗਿਆ, ਦੁਬਾਰੇ ਫੇਰ ਪਾਣੀ ਦਾ ਪੂਰਾ ਭਰ ਜਾਂਦਾ, ਧੱਕ ਮਾਰਦਾ, ਪਿੱਛੇ ਗੇਰ ਦਿੰਦਾ ਜੀ।
ਹੂੰ। ਨਹੀਂ, ਗਾਲਾਂ ਕਿਉਂ ਕੱਢਦੇ?
ਉਰੇ ਕੋਈ ਸੁਣਵਾਈ ਨਹੀਂ ਹੈਗੀ ਜੀ।
ਗਾਲਾਂ ਕਿਉਂ ਕੱਢਦੇ, ਕੀ ਕਾਰਨ ਕਹਿੰਦੇ ਆ?
ਇਹ ਇੱਕ ਸਰਕਾਰੀ ਹੈ ਜੀ, ਕਹਿੰਦੇ ਕਰ ਲਓ ਜੋ ਕਰਨਾ, ਬਸ ਇਹੀ ਇਹਨਾਂ ਕੇ ਹੱਥ ਮਾ ਹੁੰਦਾ ਜੀ।
ਅੱਛਾ ਜੀ, ਤੁਹਾਡੀ ਫਸਲ ਬਰਬਾਦ ਹੋ ਰਹੀ ਹੈ?
ਹਾਂ, ਮੈਂ ਤਾਂ ਚਾਰ ਦਿਨ ਹੋ ਗਏ ਗੇੜੇ ਮਾਰਾ ਜੀ। ਐਸਡੀਓ ਕਹਿੰਦਾ ਸਰਕਾਰੀ ਕੰਮ ਆ, ਟਾਈਮ ਲੱਗੇਗਾ, ਫਲਾਣ ਲੱਗੇਗਾ। ਵੀ ਸਾਡਾ ਤਾਂ ਆਪਣਾ ਪ੍ਰਾਈਵੇਟ ਕੰਮ ਆ ਜੀ, ਖੇਤ ਦਾ ਕੰਮ ਆ ਜੀ। ਛੇ ਮਹੀਨੇ ਸਾਡੀ ਪਹਿਲੇ ਫਸਲ ਲੇਟ ਆ ਜੀ, ਹੁਣ ਅਸੀਂ ਕੀ ਕਰਾਂਗੇ ਜੀ?
ਹਾਂ।
ਨਾ ਇਹ ਮੁਆਵਜ਼ਾ ਦਿੰਦੇ ਜੀ।
ਇਹ ਕੰਧ ਇਹ ਕੰਧ ਕਿਉਂ ਟੁੱਟਦੀ ਬਾਰ-ਬਾਰ?
ਇਹ ਪਾਣੀ ਦਾ ਭਰ ਜਾਂਦਾ ਨਾ ਪੂਰਾ ਜੀ, ਇਹ ਧੱਕ ਮਾਰਦਾ ਜੀ, ਓਵਰਫਲੋ ਹੋ ਕੇ ਜੀ।
ਅੱਛਾ ਜੀ। ਓਕੇ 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 ਓਕੇ, ਤਾਂ ਕਰਕੇ।
ਹਾਂਜੀ, ਓਵਰਫਲੋ ਹੋ ਜਾਂਦਾ ਪਾਣੀ ਦੀ, ਉਹਨੂੰ ਧੱਕ ਮਾਰ ਦਿੰਦਾ ਨਾ।
ਤੇ ਤੁਸੀਂ ਐਸਡੀਓ ਸ਼ਿਕਾਇਤ ਕੀਤੀ ਇਹਦੀ?
ਇਹ ਕੱਲ ਵੀ ਆਇਆ ਤਾ ਜੀ, ਪਰਸੋਂ ਐਸਡੀਓ ਸਾਹਿਬ ਨੂੰ ਮਿਲ ਕੇ ਗਿਆ ਤਾ ਜੀ। ਉਹ ਕਹਾ ਸਰਕਾਰੀ ਆ ਜੀ, ਟਾਈਮ ਲੱਗੇਗਾ ਫਲਾਣਾ। ਹੁਣ ਟਾਈਮ ਦੱਸੋ ਕਿੰਨਾ ਕੁ ਲੱਗੇ? ਸਾਡਾ ਤਾਂ ਖੇਤ ਛੇ ਮਹੀਨੇ ਹੋ ਗਏ ਖਾਲੀ ਪਿਆ ਨਾ ਜੀ। ਇਹ
ਅੱਛਾ ਜੀ, ਤੇ ਤੁਸੀਂ ਹੋਰ।
ਆਪਦੇ ਸਾਹਮਣੇ ਸਾਰਾ ਮੁਆਇਨਾ ਦੇਖੋ ਕਿਤੋਂ ਐਨ ਪੂਰਾ ਦੇਖੋ ਕਿਤਾ ਭਰ ਕੇ ਐਨ ਸਾਰਾ ਲੀਕ ਹੁੰਦਾ ਇਹਨਾਂ ਦਾ ਜੀ।
ਪਤਾ ਕਿਆ, ਜ਼ਿਮੀਂਦਾਰ ਨੂੰ ਆਪਣੇ ਇਸ ਫਸਲ ਕਰਕੇ ਆਪਣਾ ਰੁਜ਼ਗਾਰ ਕਰਨਾ ਪੈਂਦਾ। ਇਹ ਹੀ ਆਪੇ ਨਹੀਂ ਫਸਲ ਉਗਾਉਣ ਦਿੰਦੇ, ਕੁਛ ਨਾ ਕੁਛ ਇੱਥੇ ਪਾਣੀ ਛੱਡ ਦਿੰਦੇ ਜਾਂ ਦੀਵਾਰ ਗੇਰ ਦਿੰਦੇ। ਹਾਲਤ ਵਿਗਾੜੀ ਪਈ ਸਾਰੀ ਜ਼ਮੀਨ ਦੀ।
ਅੱਛਾ ਜੀ, ਇਹ ਕਿੰਨੀ ਕੁ ਵਾਰੀ ਦੀਵਾਰ ਗਿਰ ਚੁੱਕੀ ਹੈ?
ਇਹ ਦੂਸਰੀ ਵਾਰ ਫੇਰ ਗਿਰ ਚੁੱਕੀ ਹੈ। ਪਹਿਲਾਂ ਇਹਨਾਂ ਨੇ ਛੇ ਮਹੀਨੇ ਪਹਿਲਾਂ,
ਛੇ ਮਹੀਨੇ ਪਈ ਰਹੀ ਪਹਿਲੇ ਜੀ।
ਅ-
ਛੇ ਮਹੀਨੇ ਦੀ ਪਹਿਲਾਂ ਪਈ ਤੇ ਫੇਰ ਦੁਬਾਰਾ ਤੇ ਕਰੀ ਜਾਣ, ਫੇਰ ਗੇਰਤੀ।
ਅੱਛਾ ਜੀ।
ਓਵਰਫਲੋ ਉੱਪਰ ਤੇ ਹੋਈ ਜਾਂਦਾ, ਇਹਨਾਂ ਨੂੰ ਆਪ ਨਹੀਂ ਪਤਾ ਲੱਗਦਾ ਕਿਆ ਹੋ ਰਿਹਾ ਇੱਥੇ ਹੀ।
ਓ-
ਅਸੀਂ ਇੰਨੀ ਵਾਰ ਕੰਪਲੇਂਟ ਵੀ ਕਰ ਚੁੱਕੇ, ਸਭ ਕੁਝ ਕਰ ਚੁੱਕੇ, ਪਰ ਹੈ ਨਹੀਂ। ਹੁਣ ਜ਼ਿਮੀਂਦਾਰ ਕਿਆ ਕਰੇ? ਇੱਥੇ ਗਿੱਲਾ ਇੰਨਾ ਪਿਆ, ਬੱਤ ਆਣੇ ਨਹੀਂ ਦਿੰਦੇ, ਇੰਨੇ ਨੂੰ ਪਾਣੀ ਫੇਰ ਖੜ ਜਾਂਦਾ ਇੱਥੇ ਆਣ ਕੇ।